all2news channel ਦੇ ਵਿੱਚ ਤੁਹਾਡਾ ਸਵਾਗਤ। ਕਟਾਰੂਚੱਕ ਨੇ ਝੋਨੇ ਦੀ ਖਰੀਦ ਦਾ ਲਿਆ ਜਾਇਜਾ। Sherry Kalsi ਤੇ Chairman Balbir Singh Pannu ਵੀ ਰਹੇ ਮੌਜੂਦ। ਕਿਸਾਨਾਂ ਨੂੰ ਕੀਤੀ 2352 ਕਰੋੜ ਦੀ ਅਦਾਇਗੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਵੱਲੋਂ ਝੋਨੇ ਦੀ ਖਰੀਦ ਲਈ ਰਾਜ ਭਰ ਦੇ ਵਿੱਚ 1854 ਮੰਡੀਆਂ ਸਥਾਪਿਤ ਕੀਤੀਆਂ ਗਈਆਂ ਨੇ ਤੇ ਸਾਰੀਆਂ ਹੀ ਮੰਡੀਆਂ ਵਿੱਚ ਝੋਨੇ ਦੀ ਖਰੀਦ ਨਿਰਵਿਘਨ ਜਾਰੀ ਹੈ। ਇਹ ਪ੍ਰਗਟਾਵਾ ਸੀ ਪੰਜਾਬ ਦੇ ਖੁਰਾਕ, ਸਿਵਲ ਸਪਲਾਈ ਤੇ ਖਪਤਕਾਰ ਮਾਮਲਿਆਂ ਦੇ ਮੰਤਰੀ ਸ਼੍ਰੀ Lal Chand Kataruchak ਦਾ। ਉਹਨਾਂ ਇਹ ਪ੍ਰਗਟਾਵਾ ਕੀਤਾ Batala Dana Mandi ਵਿੱਚ ਝੋਨੇ ਦੀ ਖਰੀਦ ਦਾ ਜਾਇਜ਼ਾ ਲੈਣ ਮੌਕੇ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਮੰਡੀਆਂ ਵਿੱਚ ਖਰੀਦੇ ਗਏ ਝੋਨੇ ਦੀ ਨਾਲੋਂ ਨਾਲ ਲਿਫਟਿੰਗ ਵੀ ਕੀਤੀ ਜਾ ਰਹੀ ਹੈ ਤੇ ਕਿਸਾਨਾਂ ਨੂੰ 24 ਘੰਟੇ ਦੇ ਵਿੱਚ ਅਦਾਇਗੀ ਵੀ ਯਕੀਨੀ ਬਣਾਈ ਗਈ ਹੈ। ਹੁਣ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ 2352 ਕਰੋੜ ਦੀ ਅਦਾਇਗੀ ਕੀਤੀ ਜਾ ਚੁੱਕੀ ਹੈ। ਇਸ ਮੌਕੇ ਬਟਾਲਾ ਦੇ ਵਿਧਾਇਕ Amansher Singh Sherry Kalsi, Balbir Singh Pannu Chairman Pansp Punjab ਤੋਂ ਇਲਾਵਾ ਖਰੀਦ ਏਜੰਸੀਆਂ ਦੇ ਅਧਿਕਾਰੀ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਮੁੱਖ ਨੁਮਾਇੰਦੇ ਮੌਜੂਦ ਸਨ। ਤੁਸੀਂ ਦੇਖ ਰਹੇ ਹੋ all2news ਲਈ ਬਟਾਲਾ ਤੋਂ ਜਸਵਿੰਦਰ ਬੇਦੀ ਦੀ ਇਹ ਵਿਸ਼ੇਸ਼ ਰਿਪੋਰਟ।
ਦੇਖੋ, ਪੰਜਾਬ ਦੇ ਵਿੱਚ ਝੋਨੇ ਦੀ ਖਰੀਦ ਦਾ ਸੀਜ਼ਨ ਸ਼ੁਰੂ ਹੋ ਗਿਆ। ਅਸਲ ਵਿੱਚ ਪੰਜਾਬ ਦੀ ਇਕਨੋਮੀ ਦੇ ਅੰਦਰ ਝੋਨੇ ਔਰ ਕਣਕ ਦਾ ਜਿਹੜਾ ਸੀਜ਼ਨ ਹੈ, ਇਹ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਆ। ਪੰਜਾਬ ਦਾ ਇਕੱਲਾ ਕਿਸਾਨ ਹੀ ਨਹੀਂ, ਬਲਕਿ ਪੰਜਾਬ ਦਾ ਆੜ੍ਹਤੀ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਮਿਲਰਸ, ਕਰੋੜਾਂ ਲੋਕ ਇਸ ਸੀਜ਼ਨ ਨਾਲ ਜੁੜੇ ਹੁੰਦੇ ਆ, ਉਹਨਾਂ ਦੀਆਂ ਆਸਾਂ ਉਮੀਦਾਂ। ਸੋ ਇਹਨੂੰ ਲੈ ਕੇ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ Bhagwant Singh Maan ਜੀ ਦੀ ਅਗਵਾਈ ਦੇ ਵਿੱਚ ਜਿਹੜੀਆਂ ਤਿਆਰੀਆਂ ਪੰਜਾਬ ਸਰਕਾਰ ਵੱਲੋਂ ਕੀਤੀਆਂ ਗਈਆਂ ਨੇ, ਉਹਦਾ ਜਾਇਜ਼ਾ ਲੈਣ ਦੇ ਲਈ ਅੱਜ ਮੈਂ ਬਟਾਲਾ ਮੰਡੀ 'ਚ ਆਇਆ। ਇਸ ਤੋਂ ਪਹਿਲਾਂ ਦੀਨਾਨਗਰ ਮੰਡੀ ਦੇ ਅੰਦਰ। ਸੋ ਮੇਰੇ ਨਾਲ ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ MLA Batala Sherry Kalsi ਜੀ ਔਰ ਬਲਬੀਰ ਪੰਨੂ ਜੀ, ਜਿਹੜੇ ਪੰਜਾਬ ਦੇ ਚੇਅਰਮੈਨ ਨੇ ਸਾਡੇ ਹਲਕਾ fatehgarh churian ਦੇ ਇੰਚਾਰਜ। ਸੋ ਸਾਰੀ ਇਹਨਾਂ ਦੀ ਟੀਮ, SDO Batala, ਸਾਡੇ ਸਮਸਤ ਅਧਿਕਾਰੀ ਸਾਹਿਬਾਨ ਅੱਜ ਇਸ ਮੰਡੀ 'ਚ ਆਏ ਆ। ਸੋ ਪੰਜਾਬ ਦੀ ਮੰਡੀ ਦੇ ਅੰਦਰ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਝੋਨੇ ਦੀ ਖਰੀਦ ਨੂੰ ਲੈ ਕੇ, ਇਹਦੇ ਲਈ ਲਗਾਤਾਰ ਹਰ ਰੋਜ਼ ਮੰਡੀਆਂ ਦੇ ਵਿੱਚ ਵਿਜ਼ਿਟ ਕੀਤੀ ਜਾ ਰਹੀ ਹੈ। ਸੋ ਮੈਂ ਕਹਿ ਸਕਦਾ ਵੀ ਇਸ ਸਮੇਂ ਦੇ ਦੌਰਾਨ 8.5 ਲੱਖ ਤੋਂ ਉੱਪਰ ਪੰਜਾਬ ਦੇ ਅੰਦਰ ਕਿਸਾਨਾਂ ਨੇ ਮੰਡੀ 'ਚ ਆਉਣਾ ਹੁੰਦਾ ਤੇ ਉਹਨਾਂ ਲਈ ਅਸੀਂ 1854 ਖਰੀਦ ਕੇਂਦਰ ਪੰਜਾਬ 'ਚ ਬਣਾਏ ਆ, ਜਿਨ੍ਹਾਂ ਵਿੱਚੋਂ ਬਟਾਲਾ ਵੀ ਇੱਕ ਮੇਜਰ ਖਰੀਦ ਕੇਂਦਰ ਸਾਡਾ ਹੈਗਾ। ਸੋ ਪਹਿਲੀ ਤਰੀਕ ਤੋਂ ਲੈ ਕੇ 14 ਤਰੀਕ ਤੱਕ ਪੰਜਾਬ ਦੀਆਂ ਮੰਡੀਆਂ 'ਚ 21 ਲੱਖ ਮੀਟ੍ਰਿਕ ਟਨ ਤੋਂ ਉੱਪਰ ਜਿਹੜਾ ਉਹ ਝੋਨਾ ਆਇਆ ਤੇ ਚੰਗੀ ਗੱਲ ਇਹ ਹੈ ਵੀ 20 ਲੱਖ ਮੀਟ੍ਰਿਕ ਟਨ ਤੋਂ ਉੱਪਰ ਪੰਜਾਬ ਦੀਆਂ ਮੰਡੀਆਂ 'ਚ ਝੋਨਾ ਖਰੀਦਿਆ ਜਾ ਚੁੱਕਿਆ, ਭਾਵ ਕਿਸਾਨ ਨੂੰ ਵਿਹਲੇ ਕਰਕੇ ਘਰ ਨੂੰ ਤੋਰਤਾ। ਤੋ ਇਹਦਾ ਜਿਹੜਾ ਬਣਦਾ ਪੈਸਾ ਵੀ ਹੈ, 2329 ਕਰੋੜ ਰੁਪਈਆ, 2352 ਕਰੋੜ ਰੁਪਈਆ ਉਹ ਕਿਸਾਨਾਂ ਦੇ ਖਾਤਿਆਂ 'ਚ ਰਿਲੀਜ਼ ਵੀ ਹੋ ਚੁੱਕਾ, ਪਾਇਆ ਵੀ ਜਾ ਚੁੱਕਿਆ। ਸੋ ਪੰਜਾਬ ਦੇ ਅੰਦਰ ਭਾਵੇਂ ਇਸ ਵਾਰ ਹੜ੍ਹ ਵੀ ਆਏ ਨੇ, ਬੇਮੌਸਮੀ ਬਰਸਾਤ ਵੀ ਹੋਈ ਹੈ, ਪਰ ਇਹਦੇ ਬਾਵਜੂਦ ਖੁਸ਼ੀ ਇਸ ਗੱਲ ਦੀ ਹੈ ਵੀ ਜਿੱਦਾਂ ਆਮ ਕਿਹਾ ਜਾਂਦਾ ਵੀ ਪੰਜਾਬ ਡਿੱਗਦਾ ਵੀ ਹੈ ਤੇ ਪੰਜਾਬ ਉੱਠਦਾ ਵੀ ਆਪਣੇ ਪੈਰਾਂ ਨਾਲ ਹੈ, ਇਹਦੇ ਬਾਵਜੂਦ ਪੰਜਾਬ ਦੇ ਵਿੱਚ ਇਸ ਵਾਰ ਝਾੜ ਵੱਧ ਰਿਹਾ ਔਰ ਦਾਣਾ ਵੀ, ਫਸਲ ਵੀ ਬਹੁਤ ਸਾਫ਼ ਸੁਥਰੀ ਆ ਰਹੀ ਹੈ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰਦਾ, ਬਟਾਲੇ ਦੇ ਕਿਸਾਨਾਂ ਨੂੰ, ਕੱਲਾ ਕੱਲਾ ਦਾਣਾ ਮੰਡੀ ਚੋਂ ਚੱਕਾਂਗੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਤੋਖਲਾ, ਕੋਈ ਚਿੰਤਾ ਮਨ ਦੇ ਵਿੱਚ ਨਾ ਰੱਖਣ। ਮਾਨਯੋਗ ਮੁੱਖ ਮੰਤਰੀ ਜੀ ਦੀ ਦਿਸ਼ਾ ਨਿਰਦੇਸ਼ ਔਰ ਅਗਵਾਈ ਦੇ ਤਹਿਤ 24 ਘੰਟਿਆਂ ਦੇ ਵਿੱਚ ਵਿੱਚ ਪੇਮੈਂਟ ਕਿਸਾਨ ਦੇ ਖਾਤੇ 'ਚ ਪੈ ਰਹੀ ਹੈ। ਸਵੇਰੇ ਆਉਂਦਾ, ਸ਼ਾਮ ਨੂੰ ਵਿਹਲਾ ਕਰ ਦਿੱਤਾ ਜਾਂਦਾ। ਜਿਹੜੀਆਂ ਪੁਰਾਣੀਆਂ ਰਵਾਇਤਾਂ ਸਨ ਪੰਜਾਬ ਦੇ ਅੰਦਰ ਕਿ ਕਿਸਾਨ ਨੂੰ ਚਿੰਤਾ ਹੁੰਦੀ ਸੀ ਕਿ ਹੁਣ ਮੈਨੂੰ ਦੀਵਾਲੀ ਦਾ ਦੁਸਹਿਰਾ ਜਿਹੜਾ ਹੈ ਉਹ ਮੰਡੀ ਦੇ ਅੰਦਰ ਸੋਣੇ ਪੈਣਾ, ਉਹ ਮੌਸਮ ਚਲੇ ਗਏ। ਹੁਣ ਨਵੀਂ ਸਰਕਾਰ, ਲੋਕਾਂ ਦੀ ਸਰਕਾਰ, ਲੋਕਾਂ ਦੁਆਰਾ ਚੁਣੀ ਆ ਤੇ ਜਿਹਦੇ ਲੋਕਾਂ ਦੇ ਨਾਲ ਬੜੇ ਸਾਫ਼ ਕੰਟੈਂਟ ਹੈਗੇ ਆ। ਸੋ ਮੈਂ ਕਹਿ ਸਕਦਾ ਵੀ ਇਹ ਸੀਜ਼ਨ ਜਿਹੜਾ ਆ ਉਹ ਨਾ ਕੇਵਲ ਕਿਸਾਨਾਂ ਦੇ ਲਈ ਬਲਕਿ ਇਸ ਖਿੱਤੇ ਨਾਲ ਜੁੜੇ ਜਿਹੜੇ ਕਰੋੜਾਂ ਹੋਰ ਲੋਕ ਨੇ, ਆੜ੍ਹਤੀ ਨੇ, ਮਿਲਰਸ ਨੇ, ਮਜ਼ਦੂਰ ਨੇ, ਉਹਨਾਂ ਸਾਰਿਆਂ ਲਈ ਇੱਕ ਜਿਹੜਾ ਸੀਜ਼ਨ ਹੈ ਇਹ ਬਹੁਤ ਹੀ ਖੂਬਸੂਰਤ ਜਿਹੜਾ ਰਹੂਗਾ। ਸੋ ਮੈਂ ਬਸ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਇੱਕ ਬੇਨਤੀ ਕਰਦਾ, ਕਾਹਲੀ ਨਾ ਕਰਨ, ਸਵਾਰ ਕੇ ਫਸਲ ਲੈ ਕੇ ਮੰਡੀ ਚ ਆਉਣ, ਕਿਉਂ ਜੋ ਇੱਥੇ ਤੁਹਾਡਾ ਟਾਈਮ ਵੇਸਟ ਨਾ ਹੋਵੇ। ਕੱਲਾ ਕੱਲਾ ਦਾਣਾ ਚੱਕਾਂਗੇ, ਸਾਰੇ ਇੰਤਜ਼ਾਮ ਸਰਕਾਰ ਵੱਲੋਂ ਕੀਤੇ।
ਜਿਹੜੇ ਸੈਲਰ ਮਾਲਕਾਂ ਦੀ ਹੜਤਾਲ ਚੱਲ ਰਹੀ ਹੈ, ਉਹਦੇ ਸੰਬੰਧੀ ਵੀ ਕੋਈ ਮੰਡੀ 'ਚ ਦਿੱਕਤਾਂ ਆ ਰਹੀਆਂ ਨੇ ਜਾਂ ਕਿੱਦਾਂ ਜੀ?
ਹਾਂ, ਉਹਨਾਂ ਦਾ ਇਹ ਜਿਹੜਾ ਫੋਰਟੀਫਾਈਡ ਦਾ ਇਸ਼ੂ ਹੈਗਾ ਆ, ਇਹ ਐਫਸੀਆਈ ਨਾਲ ਜੁੜਿਆ, ਕੇਂਦਰ ਸਰਕਾਰ ਨਾਲ ਜੁੜਿਆ। ਮੈਂ ਅਪੀਲ ਕਰਦਾ ਵੀ ਉਹਨਾਂ ਨੂੰ ਹਮਦਰਦੀ ਦੇ ਨਾਲ ਇਹਨਾਂ ਦੀਆਂ ਮੰਗਾਂ ਤੇ ਗੌਰ ਕਰਨਾ ਚਾਹੀਦਾ, ਪਰ ਅਸੀਂ ਪੰਜਾਬ ਸਰਕਾਰ ਵੱਲੋਂ ਬਿਲਕੁਲ ਇਹਨਾਂ ਦੇ ਨਾਲ ਹੈਗੇ ਆ। ਸੋ ਇਹਨਾਂ ਨੂੰ ਰਿਕੁਐਸਟ ਵੀ ਕਰਦੇ ਆ ਵੀ ਸੰਘਰਸ਼ ਵੀ ਰੱਖਿਆ ਜਾਵੇ ਤੇ ਨਾਲ ਦੀ ਨਾਲ ਜਿਹੜਾ ਉਹ ਸੀਜ਼ਨ ਵੀ ਪ੍ਰਭਾਵਿਤ ਨਾ ਹੋਵੇ, ਇਹ ਵੀ ਗੱਲਾਂ ਧਿਆਨ 'ਚ ਰੱਖੀਆਂ ਜਾਣ। ਆਮ ਤੌਰ ਤੇ ਪੰਜਾਬ ਦੇ ਅੰਦਰ ਜਿਹੜਾ ਬਹੁਤ ਸਮੂਥਲੀ ਸਾਡੀ ਪ੍ਰੋਕਿਉਰਮੈਂਟ ਦਾ ਸੀਜ਼ਨ ਚੱਲ ਰਿਹਾ।